ਬੇਟੇ ਦੇ ਜਾਣ ਬਾਅਦ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ ਸਤਾਈ ਦੀ ਜਿਹੜੀ ਇਲੈਕਸ਼ਨ ਆ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ। ਚਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ, ਉਹ ਉਹਨੇ ਮਾੜਾ ਜਿਹਾ ਪੌਡਕਾਸਟ ਕੀਤਾ, ਸਰਕਾਰ ਨੂੰ ਮਿਰਚਾਂ ਲੱਗੀਆਂ, ਨਾਲ ਦੀ ਨਾਲ ਉਹ ਤੇ ਹੋਰ ਭਰਤੀ ਤਿਆਰੀ ਕਰਤੀ ਕਿ ਨਹੀਂ ਕਰਤੀ? ਪਰੰਤੂ ਜਿਨ੍ਹਾਂ ਨੇ ਲਾਰੈਂਸ ਦੀ ਵੀਡੀਓ ਕੀਤੀ, ਉਹ ਬਿਨਾਂ ਬਿਨਾਂ ਪੈਸੇ ਤੋਂ, ਬਿਨਾਂ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾਂ ਇੰਟਰਵਿਊ ਹੋ ਗਈ। ਇਹ ਸੰਵਿਧਾਨ ਦੀ ਤੁਹਾਡੇ ਸਾਹਮਣੇ ਜਿਹੜਾ ਮੈਂ ਦੋ ਮਿੰਟ ਬੋਲਿਆ, ਉਹ ਵੀ ਸੰਵਿਧਾਨ ਦੇ ਬਾਰੇ ਬੋਲਿਆ ਕਿ ਸੰਵਿਧਾਨ ਦਾ ਮਿਸਯੂਜ਼ ਕਿਸ ਤਰ੍ਹਾਂ ਕਰ ਰਹੇ ਨੇ, ਕਿਉਂਕਿ ਸੰਵਿਧਾਨ ਦਾ ਜਿਹੜਾ ਕਿ ਸਾਡੀ ਨਾਗਰਿਕ ਦੀ ਰਾਖੀ ਦੇ ਲਈ ਬਣਿਆ ਸੀਗਾ, ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਦੇ ਲਈ ਸੰਵਿਧਾਨ ਦੀ ਰਚਨਾ ਕੀਤੀ ਸੀ ਬਾਬਾ ਅੰਬੇਡਕਰ ਸਾਹਿਬ ਨੇ, ਉਸ ਤੋਂ ਉਲਟ ਜਾ ਕੇ ਜਿਹੜਾ ਸੰਵਿਧਾਨ ਆ ਅੱਜ ਕੱਲ੍ਹ ਪ੍ਰੋਟੈਕਟ ਕਿਹਨੂੰ ਕਰਦਾ? ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਪ੍ਰੋਟੈਕਟ। ਦੋ ਸੌ ਅਠਾਹਠ ਲਾ ਕੇ ਮੈਂ ਜਿਵੇਂ ਤਾਂ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀਗਾ, ਸਿੱਧੂ ਦੇ ਕੇਸ ਨੂੰ ਜੇ ਆਪਾਂ ਬਰੀਕੀ ਦੇ ਨਾਲ ਦੇਖੀਏ ਤਾਂ ਪੰਜ ਕ ਉਹਦੇ 'ਚ ਕਤਲ ਹੋਏ ਮਦਈ ਪੱਖ ਦੇ, ਸਾਡਾ ਔਰ ਦੋਸ਼ੀ ਪੱਖ ਦਾ, ਪੰਜੇ ਹੀ ਪੰਜਾਬੀ। ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋ ਲੱਗਦੀ ਹੈ ਇਸ ਗੱਲ ਦੇ ਵਿੱਚੋਂ। ਗੱਲ ਖਰਬੂਜਾ ਚਾਕੂ ਤੇ ਡਿੱਗੇ, ਚਾਕੂ ਖਰਬੂਜੇ ਡਿੱਗੇ, ਕੱਟਣਾ ਖਰਬੂਜੇ ਨੂੰ ਹੈ, ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ। ਜਿਸ ਤਰ੍ਹਾਂ ਕੋਈ ਬਾਹਲੀ ਸੋਚੀ ਸਮਝੀ ਸਕੀਮ ਦੇ ਤਹਿਤ ਰਾਜ ਕੀਤਾ ਜਾ ਰਿਹਾ ਹੋਵੇ। ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ, ਘਰੇ ਬੈਠੇ ਨੂੰ ਕਤਲ ਕਰਕੇ ਚਲੇ ਗਏ, ਪਰ ਉਹਨਾਂ ਦਾ ਹਾਲੇ ਤੱਕ ਕਿਸੇ ਨੇ ਬਾਲ ਵਿੰਗਾ ਨਹੀਂ ਕੀਤਾ ਹਾਲੇ ਤੱਕ। ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਹੈ ਔਰ ਜੇਲ੍ਹਾਂ ਨੂੰ ਜੇ ਮੈਂ ਕ੍ਰਾਈਮ ਦੀ ਯੂਨੀਵਰਸਿਟੀ ਕਹਾਂ ਤਾਂ ਕੋਈ ਅਪਕਤ ਨਹੀਂ।
ਸੀਐਮ ਸਾਹਿਬ ਦਾ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਹ ਲੈਗੇਸੀ ਨੂੰ ਅੱਗੇ ਤੋਰਨ ਦੀ, ਤੁਸੀਂ ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ। ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ, ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਇੱਦਾਂ ਦਾ ਚੋਣ ਸਟੰਟ ਲਈ ਛੱਡਦੇ ਹੁੰਦੇ ਆ। ਅਸੀਂ ਤਾਂ ਬਹੁਤਾ ਧਿਆਨ ਨਹੀਂ ਦਿੰਦੇ।
ਕੀ ਲੱਗਦਾ ਜਿਹੜੇ ਸਾਜ਼ਿਸ਼ ਘੜਤਾ ਸੀਗੇ, ਤੁਸੀਂ ਕਹਿੰਦੇ ਸੀਗੇ, ਉਹਨਾਂ ਤੇ ਕਾਰਵਾਈ ਹੋਈ ਹੈਗੀ? ਬਾਰ-ਬਾਰ ਤੁਹਾਨੂੰ ਬੁਲਾਇਆ ਵੀ ਗਿਆ, ਗੱਲਬਾਤ ਵੀ ਹੋਈ।
ਕਾਰਵਾਈ ਕਿਤੇ ਹੋਈ ਹੈ ਜੀ? ਕੇਵਲ ਤੇ ਕੇਵਲ ਛੇ ਸ਼ੂਟਰ ਨੇ ਜਿਹੜੇ ਅੰਦਰ ਨੇ, ਤੇ ਆਹ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀ ਮੁੰਡਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ, ਪਰੰਤੂ ਪੰਜਾਬ ਸਰਕਾਰ ਨੇ ਕਹਿ ਕੇ ਉਹਦੀ ਜਿਹੜੀ ਐਲ ਓ ਸੀ ਹੋਣ ਦੇ ਬਾਵਜੂਦ ਉਹਨੂੰ ਫਿਰ ਫਾਰਗ ਕਰਤਾ। ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਜ਼ਰ ਆਉਂਦੀ ਹੈ। ਹੁਣ ਮੈਂ ਤੁਹਾਨੂੰ ਕਹਾਂ, ਆਹ ਚਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ, ਉਹ ਉਹਨੇ ਮਾੜਾ ਜਿਹਾ ਪੌਡਕਾਸਟ ਕੀਤਾ, ਸਰਕਾਰ ਨੂੰ ਮਿਰਚਾਂ ਲੱਗੀਆਂ, ਨਾਲ ਦੀ ਨਾਲ ਉਹ ਤੇ ਹੋਰ ਭਰਤੀ ਤਿਆਰੀ ਕਰਤੀ ਕਿ ਨਹੀਂ ਕਰਤੀ? ਪਰੰਤੂ ਜਿਨ੍ਹਾਂ ਨੇ ਲਾਰੈਂਸ ਦੀ ਵੀਡੀਓ ਕੀਤੀ, ਉਹ ਬਿਨਾਂ ਬਿਨਾਂ ਪੈਸੇ ਤੋਂ, ਬਿਨਾਂ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾਂ ਇੰਟਰਵਿਊ ਹੋ ਗਈ, ਤਾਂ ਉਹਨਾਂ ਉਹਨਾਂ ਦੀ ਈਡੀ ਜਾਂਚ ਕੌਣ ਕਰੂਗਾ? ਉਹ ਅੱਜ ਵੀ ਆਰਾਮ ਨਾਲ ਬਾਹਰ ਸ਼ਰੇਆਮ ਘੁੰਮ ਰਹੇ ਨੇ। ਕੱਲ੍ਹ ਨੂੰ ਗੌਰਮੈਂਟਾਂ ਚੇਂਜ ਹੋਣਗੀਆਂ, ਫਿਰ ਉਹ ਬਹਾਲ ਹੋਣ ਨੂੰ ਵੀ ਪੈਣਗੇ।
ਕਿਉਂਕਿ ਜਿਹੜੀ ਕਾਰਵਾਈ ਹੁੰਦੀ ਹੈ ਛੋਟੇ ਬੰਦੇ ਤੇ ਹੁੰਦੀ ਹੈ, ਉਹ ਕਾਂਸਟੇਬਲ ਤਾਂ ਸਭ ਕੁਝ ਹੋ ਰਿਹਾ, ਜੇ ਅਦਰਵਾਈਜ਼ ਉਹ ਵੀ ਕੋਈ ਮਾੜਾ ਮੋਟਾ ਕੋਈ ਜੇ ਕਿਸੇ ਵੱਡੇ ਅਹੁਦੇ ਤੇ ਹੁੰਦੀ ਸ਼ਾਇਦ ਨਾ ਹੁੰਦਾ।
ਕੱਲ ਦੀ ਬਰਸੀ ਹੈ, ਦੀ ਬਰਸੀ ਆ ਗਈ ਸਿੱਧੂ ਦੀ, ਸਿੱਧੂ ਦੇ ਚਾਹਣ ਵਾਲਿਆਂ ਦਾ ਕਿਹਦੇ ਕੱਲ ਬਰਸੀ ਦਾ ਪ੍ਰੋਗਰਾਮ?
ਹਾਂਜੀ, ਉਹਦੇ ਲਈ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਬਰਸੀ ਦਾ ਜਿਹੜਾ ਆਪਣਾ ਉਹ ਪੋਸਟ ਪਾਈ ਹੈ ਅਸੀਂ, ਉਹਦੀ ਡੇਟ ਬਰਾਬਰ ਲਿਖਿਆ ਦਸ ਤੋਂ ਗਿਆਰਾਂ, ਨੌ ਤੋਂ ਗਿਆਰਾਂ ਜਿਹੜਾ ਪ੍ਰੋਗਰਾਮ ਹੈ, ਜਿੱਥੇ ਸ਼ਿਵਦੀਪ ਦਾ ਸੰਸਕਾਰ ਹੋਇਆ ਸੀ ਉਸੇ ਜਗ੍ਹਾ ਦੇ ਉੱਤੇ ਸਹਿਜ ਪਾਠ ਦਾ ਭੋਗ ਪਾ ਕੇ ਉਹਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਾਂਗੇ ਤੇ ਗੁਰੂ ਕਾ ਲੰਗਰ ਛਕਣ ਵਾਸਤੇ।
ਭਾਈ, ਤੁਸੀਂ ਰਾਜਨੀਤੀ ਸਟੇਜਾਂ ਤੇ ਆਉਣ ਲੱਗੇ, ਕਾਂਗਰਸ ਦੀਆਂ ਸਟੇਜਾਂ ਤੇ ਅੱਜ ਵੀ ਆਏ ਹੋ ਸੰਵਿਧਾਨ ਬਚਾਉਣ ਲਈ। ਸਤਾਈ ਲਈ ਫਿਰ ਮੰਨਿਆ ਜਾਵੇ ਵੀ ਬਲਕੌਰ ਸਿੰਘ ਸਿੱਧੂ।
ਨਹੀਂ, ਪਹਿਲੀ ਗੱਲ ਤਾਂ ਕਾਂਗਰਸ ਦੀਆਂ ਸਟੇਜਾਂ ਤੇ ਮੈਂ ਤਾਂ ਜਿੱਦਾਂ ਦਾ ਜੰਮਿਆ ਉਦੋਂ ਦਾ ਕਾਂਗਰਸ ਦੀਆਂ ਸਟੇਜਾਂ ਤੇ ਹੀ ਹਾਂ, ਮੈਂ ਤਾਂ ਉਤਰੇ ਨਹੀਂ ਕਦੇ। ਇਹ ਗੱਲ ਵੱਖਰੀ ਹੈ ਵੀ ਬੇਟੇ ਦੇ ਜਾਣ ਬਾਅਦ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ।